ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਨਾ ਸਿੱਧੂ ਨਾਲ ਜੇਲ੍ਹ ਦੇ ਵਿੱਚ ਕੀ ਕੁਝ ਹੋ ਰਿਹਾ, ਕਿਉਂਕਿ ਜੋ ਨੌਜਵਾਨ punjab ਦੇ ਲਈ ਲੜਦੇ ਹਨ, punjab ਦੇ ਲਈ ਖੜ੍ਹਦੇ ਹਨ, ਉਹਨਾਂ ਨੌਜਵਾਨਾਂ ਨੂੰ ਜਿਸ ਤਰੀਕੇ ਨਾਲ ਚੱਕਿਆ ਜਾਂਦਾ ਹੈ, ਫਿਰ ਉਸ ਤੋਂ ਬਾਅਦ ਸਵਾਲ ਖੜ੍ਹੇ ਹੁੰਦੇ ਆ ਕਿ ਕੀ ਕੁਝ ਉਹਨਾਂ ਦਾ ਜੇਲ੍ਹ ਵਿੱਚ ਕੀਤਾ ਜਾਂਦਾ ਹੈ। ਤਾਂ ਉਸ ਦਾ ਅਸਲ ਮਤਲਬ ਉਹ ਦੱਸ ਰਿਹਾ ਜੋ ਖੁਦ ਜੇਲ੍ਹ ਵਿੱਚ ਜਾ ਕੇ ਆਇਆ parminder singh jhota। ਉਹਨਾਂ ਦੇ ਮੂੰਹੋਂ ਸੁਣਦੇ ਆ ਕਿ ਕੀ ਕੁਝ ਜੇਲ੍ਹ ਦੇ ਅੰਦਰ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਜਾਂ ਕੀ ਕੁਝ ਉਹਨਾਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਇਸ ਵੀਡੀਓ 'ਚ ਦੇਖਦੇ ਹਾਂ। ਤੇ ਉਸ ਤੋਂ ਪਹਿਲਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਭਾਨਾ ਸਿੱਧੂ ਨੂੰ ਇਸ ਤਰ੍ਹਾਂ ਫੜਨਾ ਸਹੀ ਹੈ ਕਿ ਗਲਤ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਕੱਲ punjab ਦੇ ਵਿੱਚ ਹੋ ਰਿਹਾ ਹੈ, ਉਹ ਤੁਹਾਨੂੰ ਸਭ ਨੂੰ ਪਤਾ ਕਿ ਕਿਵੇਂ ਭਾਨੇ ਸਿੱਧੂ ਨਾਲ ਧੱਕਾ ਹੋਇਆ। ਤੇ ਪਹਿਲਾਂ ਵੀ ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ ਕਿ ਝੋਟੇ ਦੇ ਨਾਲ ਵੀ ਧੱਕਾ ਹੋਇਆ। ਜੋ ਮਾਨਸਾ ਵਾਲਾ ਝੋਟਾ ਨਸ਼ਿਆਂ ਦੇ ਖਿਲਾਫ ਉਹਨੇ ਮੁਹਿੰਮ ਵਿੱਢੀ ਹੋਈ ਹੈ। ਕਦੇ ਉਹ ਤੇ ਹਮਲਾ ਕਰਾ ਦਿੱਤਾ ਜਾਂਦਾ ਸੀ, ਕਿਤੇ ਉਹਨੂੰ ਕੁਛ ਕਹਿ ਦਿੱਤਾ ਜਾਂਦਾ ਸੀ, ਕਦੇ ਕੁਛ। ਬਸ ਅੱਜ ਸੱਚਾਈ ਉਹਦੇ ਮੂੰਹੋਂ ਸੁਣਨੀ ਆ। ਮੈਂ ਉਹਨੂੰ ਐਡ ਲੱਗਿਆ ਕਰਨਾ ਤੇ ਉਹ ਆਪਣੇ ਮੂੰਹੋਂ ਦੱਸੂਗਾ ਕੀ ਕੁਛ ਹੋਇਆ।
ਆਈਓ ਦਾ ਹੱਕ ਹੁੰਦਾ, ਆਪਦੇ ਆਈਓ ਦੇ ਆਪਾਂ ਸਪੁਰਦ ਹੋ ਜਾਂਦੇ ਆ। ਆਈਓ ਨਹੀਂ ਕੁਛ ਕਰਦਾ ਜਾਂ ਕੌਰ ਸਿੰਘ ਹੁੰਦਾ, ਮੇਰੇ ਦਾੜੀ ਨੂੰ, ਮੇਰੇ ਨਲਾਂ ਨੂੰ ਮਰੋੜਾ ਦਿੰਦਾ, ਮੇਰੇ ਮੂੰਹ ਤੇ ਬਹਿ ਜਾਂਦਾ, ਮੈਨੂੰ ਲੰਬਾ ਪਾ ਕੇ ਮੂੰਹ ਦੇ ਉੱਤੇ ਬਹਿ ਕੇ ਐ ਮੂੰਹ ਰਗੜਦਾ, ਮੇਰੇ ਨਲਾਂ ਨੂੰ ਮਰੋੜਾ ਮੋੜ, ਮੈਨੂੰ ਗੰਦੀਆਂ ਗਾਲਾਂ ਕੱਢਦਾ ਮਾਵਾਂ ਭੈਣਾਂ ਦੀਆਂ, ਮੈਂ ਤੇਰੇ ਮਿਰਚਾਂ ਪਾਉਂਗਾ, ਤੈਨੂੰ ਮੈਂ ਬਣਾਉਂਗਾ ਸਿੰਘ, ਤੈਨੂੰ ਮੈਂ ਵਿਕਣੋਂ ਹਟਾਉਂਗਾ ਨਸ਼ੇ। ਬਹੁਤ ਜਲੀਲ ਕਰਦਾ। ਥਾਣੇ 'ਚ ਲਿਜਾ ਕੇ ਮੇਰਾ ਮੈਡੀਕਲ ਕਰਵਾਉਂਦੇ ਨੇ ਪੁਲਿਸ ਲਾਈਨ ਦੇ ਡਾਕਟਰ ਤੋਂ। ਮੈਂ ਕਿਹਾ ਇਹਦਾ ਪੁਲਿਸ ਲਾਈਨ ਦਾ ਤੁਹਾਡਾ ਆਪਦਾ ਡਾਕਟਰ ਹੈ, ਮੇਰਾ ਸਿਵਲ ਹਸਪੀਟਲ 'ਚ ਮੈਡੀਕਲ ਕਰਵਾਇਆ ਜਾਵੇ। ਉਹ ਤੋਂ ਕਰਾ ਕੇ ਜੱਜ ਦੇ ਭੇਜ ਦੇਣੇ। ਮੈਂ ਜੱਜ ਨੂੰ ਕਹਿਣਾ ਜੀ ਮੇਰਾ ਸਿਵਲ ਹਸਪੀਟਲ 'ਚੋਂ ਮੈਡੀਕਲ ਕਰਵਾਇਆ ਜਾਵੇ। ਇਸ ਦੇ ਦੌਰਾਨ ਇਹਨਾਂ ਨੂੰ ਐ ਹੁੰਦਾ ਮੈਡੀਕਲ ਤਾਂ ਹੋ ਗਿਆ, ਝੋਟੇ ਨੇ ਕਿਹੜਾ ਬੋਲਣਾ ਜੱਜ ਦੇ ਵੀ। ਮੈਡੀਕਲ ਕਰਨ ਤੋਂ ਬਾਅਦ ਇਹ ਮੇਰੇ ਮੁੱਕੇ ਮਾਰਦਾ, ਔਰ ਉਹ ਮੇਰਾ ਆਈਓ ਨਾ ਹੋਣ ਦੇ ਬਾਅਦ ਉਹੀ ਬੰਦਾ, ਇੱਕੋ ਹੀ ਬੰਦਾ ਇੱਥੇ ਮੁੱਕੇ ਮਾਰਦਾ, ਤੂੰ ਸਰਕਾਰ ਖਿਲਾਫ ਬੋਲਦਾ ਕਰਦਾ, ਤੂੰ ਪੁਲਿਸ ਖਿਲਾਫ ਬੋਲਦਾ, ਤੂੰ ਨਸ਼ੇ ਫੜਨ ਨੂੰ ਕੌਣ ਹੁੰਦਾ, ਜਾਂ ਗੰਦੀਆਂ ਗਾਲਾਂ ਕੱਢਦਾ, ਤੇਰੇ ਮਿਰਚਾਂ ਤੱਕੂ ਤੇਰੇ ਮੈਂ, ਤੂੰ ਕਰ ਲੈਣਾ ਉਸ ਕਰਨਾ ਯਾਰ। ਮੈਂ ਵੀ ਗੰਦੀਆਂ ਗਾਲਾਂ ਕੱਢ ਦਿੰਦਾ ਮੂਹਰੋਂ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਕਿ ਮੈਂ ਡਰਦਾ ਨਹੀਂ, ਮੈਨੂੰ ਕਹਿੰਦਾ ਤੂੰ ਬੋਲੇਗਾ, ਮੈਂ ਐਂ ਬੋਲੂੰਗਾ। ਹੋਰ ਕੋਈ ਅਫਸਰ ਉੱਥੇ ਆਉਂਦਾ ਨਹੀਂ। ਇੰਨੇ ਚ ਬਾਹਰ ਚ ਧਰਨਾ ਲੱਗ ਜਾਂਦਾ ਆਪਣੇ ਵੱਡਾ ਬਹੁਤ ਜ਼ਿਆਦਾ। ਫਿਰ ਮੈਨੂੰ ਨੰਗੇ ਪਿੰਡੇ ਖੁੱਲੇ ਵਾਲ ਕੋਰਟ 'ਚ ਪੇਸ਼ ਕਰਦੇ ਨੇ। ਜਿਹੜੀ ਮੈਂ ਕੱਲ ਫੋਟੋ ਪਾ ਕੇ 26 ਜਨਵਰੀ ਦਾ ਵਿਅੰਗ ਕਰਿਆ ਸੀ ਵੀ ਸਾਡੇ ਵੱਲੋਂ ਮੁਬਾਰਕਾਂ 26 ਜਨਵਰੀਆਂ ਵੀ ਸਾਡੀਆਂ ਕਾਹਦੀਆਂ 26 ਜਨਵਰੀਆਂ, ਸਾਨੂੰ ਤਾਂ ਇਹ ਨੰਗੇ ਪਿੰਡੇ ਕੋਰਟਾਂ 'ਚ ਪੇਸ਼ ਕਰਦੇ ਨੇ। ਤੇ ਉਹਨਾਂ ਨੂੰ ਐਨਕਾਂ ਲਵਾ ਕੇ ਲਿਆਉਂਦੇ ਗੈਂਗਸਟਰ ਤੇ। ਹੁਣ ਭਾਨੇ ਦੀ ਵੀਡੀਓ ਦੇਖ ਕੇ ਰੋਣਾ ਹੀ ਆਉਂਦਾ, ਉਹਦੇ ਸਿਰ ਨੂੰ ਐ ਮਰੋੜਦੇ ਨੇ, ਐ ਧੱਕੇ ਮਾਰ ਕਰਦੇ ਨੇ, ਆਉਂਦੇ ਆ ਨਾ।
ਹਾਂ, ਗੈਂਗਸਟਰਾਂ ਨੂੰ ਲਿਆਉਂਦੇ ਆ ਇਹ ਬਾਈ, ਐਨ ਵਿਚਾਲੇ ਉਹਦੇ ਨਾਲ ਗੱਲਾਂ ਕਰਦੇ ਆ, ਹੱਸਦੇ ਆ, ਖੇਡਦੇ ਆ।
ਹਾਂ,
ਪਰ ਇੱਕ ਸਮਾਜ ਸੇਵੀ ਨੂੰ, ਜਿਹੜਾ ਬੰਦਾ punjab ਲਈ ਕੰਮ ਕਰ ਰਿਹਾ ਹੈ, ਉਹਨੂੰ ਕਿਵੇਂ ਧੱਕਾ ਮੁੱਕੀ ਨਾਲ ਗੱਡੀਆਂ ਸਿੱਟਦੇ।
ਉਸ ਤੋਂ ਬਾਅਦ ਦਾ ਪ੍ਰੋਸੀਜਰ ਮੈਂ ਦੱਸਦਾ ਮੈਂ। ਉਸ ਤੋਂ ਬਾਅਦ ਮੈਨੂੰ ਇਹ ਉੱਤੇ ਜੇਲ੍ਹ ਸ਼ਿਫਟ ਕਰਿਆ ਆਉਂਦੇ ਨੇ। ਜੇਲ੍ਹ 'ਚ ਮੈਨੂੰ 295 ਵਾਲਾ ਹੱਤਾ ਹੁੰਦਾ, ਜਿੱਥੇ ਜਿਹੜੇ ਗ੍ਰੰਥ ਸਾਹਿਬ ਦੀਆਂ ਜਾਂ ਪੱਗਾਂ ਲਾਹ ਕੇ ਬੇਅਦਬੀਆਂ ਕਰੀਆਂ ਹੁੰਦੀਆਂ, ਜ਼ਿਆਦਾਤਰ ਉਹ 'ਚ ਕੁਝ ਨਿਰਦੋਸ਼ ਵੀ ਹੁੰਦੇ ਨੇ, ਕੁਝ ਸਹੀ ਵੀ ਹੁੰਦੇ ਨੇ, ਹਨਾ।
ਉਹਦੇ 'ਚ ਬੰਦ ਕਰਿਆ ਜਾਂਦਾ ਸਿਰਫ ਕੱਲੇ ਨੂੰ, ਇੱਕ ਕੋਠੜੀ ਕੱਲੇ ਨੂੰ, ਜਮਾ ਅਲੋਨ ਬੰਦੇ ਨੂੰ। ਉੱਥੇ ਕੈਮਰੇ ਲਾਏ ਜਾਂਦੇ ਨੇ, ਉਹ ਅੰਦਰ ਬਾਹਰ ਫਲੱਸ਼ 'ਚ ਨਹੀਂ ਲਾਉਂਦੇ ਕੱਲਾ। ਫਿਰ ਜਦੋਂ ਮੇਰੇ ਕੈਮਰੇ ਲਾ ਆਉਂਦੇ ਨੇ, ਫਿਰ ਮੇਰਾ ਹੱਥ ਦੁਖਿਆ ਹੁੰਦਾ, ਟਾਂਕੇ ਟੁੰਕੇ ਗੱਲ ਕਰ, ਮੈਂ ਇੱਕ ਹੱਥ ਉਹਨਾਂ ਨੂੰ ਡੰਡ ਲਾ ਲਾ ਦਿਖਾਉਣਾ, ਸਾਰਾ ਕੁਝ ਦੇਖਦਾ। ਉੱਥੇ ਮੈਂ ਪੁੱਛਦਾ, ਕਹਿੰਦੇ ਡੀਆਈਜੀ ਨੇ ਲਵਾਇਆ। ਡੀਆਈਜੀ ਨੇ ਕੌਣ ਲਵਾਇਆ? ਮੈਂ bhagwant maan ਦੇਖਦਾ ਮੈਨੂੰ। ਫਿਰ ਮੈਂ ਜਿਹੜਾ ਕੁਝ ਹੁੰਦਾ ਮੈਂ ਇੱਥੋਂ ਮੈਂ ਕੈਮਰੇ ਸਾਹਮਣੇ ਕਰਦਾ ਹੈਗਾ, ਜਾਣ ਬੁੱਝ ਕੇ ਕਰਦਾ, ਬਹੁਤ ਕੁਝ ਕਰਦਾ। ਜੇ ਮੈਂ 2 ਮਿੰਟ ਕੈਮਰੇ ਤੋਂ ਪਰਾਂ ਲੁੱਕ ਕੇ ਬਹਿ ਜਾਣਾ, ਭੱਜ ਕੇ ਆਉਂਦੇ। ਜੇ ਮੈਂ ਕੁਝ ਕਰਦਾ, ਇੰਨੀਆਂ ਰੇਡਾਂ ਮਾਰੀਆਂ ਇਹਨਾਂ ਨੇ, ਲੋਕ ਜਿਹੜੇ ਕੈਦੀਆਂ ਨੂੰ ਦੁਖੀ ਕਰਨ ਦੇ ਮਾਰੇ ਵੀ ਜੋ ਝੋਟੇ ਦੇ ਵਿਰੁੱਧ ਹੋਣ, ਵੀ ਫੋਨ ਫੜਦੇ ਨੇ ਆ ਕੇ ਵੀ ਵਿਚਾਰੇ ਉਹ ਦੁਖੀ ਵਿਰੁੱਧ ਹੋਇਆ ਨਾ, ਵੀ ਮੇਰੇ ਕਰਕੇ ਵੀ ਝੋਟੇ ਕਰਕੇ ਤਕਲੀਫ ਹੋ ਰਹੀ ਹੈ। ਤੇ ਅੰਦਰ ਮੈਨੂੰ ਕੀ ਪਤਾ ਹੈ ਹੁਣ ਬਈ ਕੀ ਦਿੱਤਾ 3 ਮਹੀਨਿਆਂ ਚ, ਕੀ ਪਤਾ ਕੀ ਦੇਤਾ ਹੋਵੇ ਰੋਟੀ ਤੇ ਲਾ ਕੇ ਮਰਕਰੀ, 6 ਮਹੀਨੇ ਨੂੰ ਪਤਾ ਲੱਗੂ, ਕਿਉਂਕਿ ਉਦੋਂ ਬਾਅਦ ਉਹਨੂੰ ਪ੍ਰੋਬਲਮ ਆ ਰਹੀਆਂ ਨੇ ਬਾਹਰ ਆ ਕੇ ਬਹੁਤ ਜ਼ਿਆਦਾ। ਮੈਥੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ, ਮੈਥੋਂ ਜ਼ਿਆਦਾ ਤੁਰਿਆ ਨਹੀਂ ਜਾਂਦਾ, ਮੇਰਾ ਹਾਰਟ ਕਮਜ਼ੋਰ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਇੱਕਦਮ ਮੈਨੂੰ। ਇਹ ਗੱਲਾਂ ਮੈਂ ਕਿ ਦੱਸੀਆਂ ਨਹੀਂ, ਤੈਨੂੰ ਦੱਸਤੀਆਂ ਅੱਜ। ਮੈਂ ਕਿਹਾ ਕਾਹਨੂੰ ਦੱਸਣੀਆਂ ਨੇ। ਮੈਂ ਡਾਕਟਰ ਤੋਂ ਕਹਿੰਦਾ ਜੇ ਤੈਨੂੰ ਕੁਝ ਦਿੱਤਾ ਹੋਇਆ 6 ਮਹੀਨਿਆਂ 'ਚ ਤੂੰ ਮੁੱਠੀ ਬਣ ਜਾਏਗਾ ਜਮਾ, ਹੱਥ ਤੇਰਾ ਇੱਕ ਇੱਕ ਪੰਜਰੇ ਤੁਲ ਜਾ, 6 ਮਹੀਨਿਆਂ ਤੋਂ ਲੱਗੂ ਐ ਨਹੀਂ ਆਉਂਦਾ। ਇਹ ਬਹੁਤ ਜ਼ੁਲਮ ਕਰਦੇ ਨੇ, ਸਭ ਕੁਝ ਸਹੀ ਹੈ। ਜ਼ੁਲਮ ਇਹਨਾਂ ਨੇ ਮੇਰੇ ਤੇ ਵੀ ਕਰਿਆ ਸੀ, ਮੇਰੇ ਤੇ ਵੀ ਬਹਾਨੇ ਵਾਲਾ ਕੰਮ ਕਰਨਾ ਸੀ। ਗੱਲ ਕਰ, ਮੇਰੇ ਵਾਸਤੇ ਲੋਕ ਉਹਦੀ ਵਾਰ ਚ ਆ ਕੇ ਬਹਿ ਗਏ ਸੀ। ਤੇ ਆਪਣੇ ਲੋਕ ਹੁਣ ਆਪਾਂ ਡੇਟ ਪਾਤੀ ਸੀ 29, ਜੇ ਆਪਾਂ 29 ਡੇਟ ਨਾ ਪਾਉਂਦੇ ਉੱਦੀ ਬਹਿ ਜਾਂਦੇ ਕੁਛ ਨਾ ਕੁਛ, ਜਾਂ ਆਪਾਂ ਭਾਨੇ ਦੀ ਜ਼ਮਾਨਤ ਨਾ ਕਰਾਉਂਦੇ। ਇੱਕ ਮੈਂ ਜੱਜ ਸਾਹਿਬ ਨੂੰ ਬੋਲ ਪਿਆ, ਸਾਰਾ ਕੁਝ ਦੱਸਤਾ ਸੀ ਬੋਲ ਕੇ ਵੀ ਜੱਜ ਸਾਹਿਬ ਇਹਨਾਂ ਨੇ ਮੇਰੇ ਨਾਲ ਐਂ ਕਰਿਆ, ਆਹ ਕੁਛ ਕਰਿਆ ਪਹਿਲਾਂ ਵੀ, ਕਿਉਂ ਮੇਰੇ 307 ਦਾ ਝੂਠਾ ਪਰਚਾ ਪਾਇਆ ਹੁੰਦਾ, ਐਕਸੀਡੈਂਟ ਚਿੱਟਾ ਵੇਚਣ ਵਾਲਾ ਬੰਦਾ ਹੁੰਦਾ, ਤੁਸੀਂ ਉਹ ਸਾਰਾ ਕੰਮ ਉਹ ਵੀ ਦੇਖਿਆ। ਇਹ ਵੀ ਜਿਵੇਂ ਭਾਨੇ ਤੇ ਪਾ ਰਹੇ ਨੇ, ਮੇਰੇ ਤੇ ਵੀ ਉਵੇਂ ਪਾਏ ਸੀ, ਕਦੇ ਗੱਲਿਆਂ 'ਚ ਹੱਥ ਪਾਉਂਦਾ 200 ਦਾ, ਕਦੇ ਜਨਾਨੀ ਛੇੜਨ ਦਾ, ਕਦੇ ਕਿਵੇਂ ਵੀ। ਯਾਰ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ।
ਹੈਗੇ ਤਾਂ ਆਪਣੇ ਭਰਾ ਹੀ ਨੇ।
ਹਾਂ ਹੈਗੇ ਇਹ ਤਾਂ ਆਪਣੇ ਭਰਾ ਨੇ, ਬਟ ਇਹਨਾਂ ਸਰਕਾਰਾਂ ਦੇ ਬੰਦੇ ਨੇ ਗੁਲਾਮ ਨੇ। ਮੈਂ ਕਹਿਣਾ ਯਾਰ, ਮਹਾਂ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਬਿਲਕੁਲ, ਹੱਥ ਬੰਨ ਦਿੱਤੇ ਜਾਂਦੇ ਆ ਇਹਨਾਂ ਨੂੰ, ਡਰਾਵੇ ਦਿੱਤੇ ਜਾਂਦੇ ਆ ਵਿਚਾਰਿਆਂ ਨੂੰ, ਤੇਰੀ ਬਦਲੀ ਕਰ।
ਹੁਣ ਆਪਣੇ ਦੀਪ ਸਿੱਧੂ ਨਾਲ ਕੀ ਹੋਇਆ, ਬਾਈ ਨਾਲ, ਅੰਮ੍ਰਿਤਪਾਲ ਨਾਲ ਕੀ ਹੋਇਆ, ਉਦੋਂ ਪਹਿਲਾਂ 84 ਵੇਲੇ ਕੀ ਹੋਇਆ, ਉਦੋਂ ਪਹਿਲਾਂ ਗੁਰੂਆਂ ਵੇਲੇ। ਆਪਣੇ ਲੋਕ ਜਾਗਣਗੇ ਕਦੋਂ? ਲੋਕ ਉੱਠ ਕੇ ਮੇਰੇ ਨਾਲ ਬਹੁਤ ਲੋਕ ਖੜੇ, ਮੈਨੂੰ ਮਾਣ ਹੈ। ਮੈਂ ਉਹਨਾਂ ਲੋਕਾਂ ਨੂੰ ਬਾਰ-ਬਾਰ ਕਹਿਣਾ ਕਿ ਹੁਣ ਵਾਰੀ ਹੈ ਵੀ ਭਾਨੇ ਨਾਲ ਖੜ ਜਾਓ। ਕਿਉਂ ਕਈ ਲੋਕ ਮੈਨੂੰ ਫੋਨ ਕਰਦੇ ਨੇ, ਮੈਨੂੰ ਸਪੈਸ਼ਲ ਕਹਿੰਦੇ ਤੂੰ ਇਹਨਾਂ ਦੀ ਸਪੋਰਟ ਨਹੀਂ ਕਰਨੀ, ਤੂੰ ਆਏ ਇਹ ਬਾਈ ਦੀਪ ਸਿੱਧੂ ਨਾਲ ਨਹੀਂ ਖੜੇ ਜਾਂ ਇਹ ਬਾਈ ਲੜਿਆ। ਜਦੋਂ ਸਿੱਖਾਂ ਦਾ ਕੰਮ ਹੈ ਸਭ ਕੁਛ ਭੁਲਾ ਕੇ, ਜੋ ਅਸਲੀ ਸਿੱਖ ਆ ਉਹਦਾ ਫਰਜ਼ ਹੈ ਜੇ ਜ਼ੁਲਮ ਹੁੰਦਾ ਤੁਹਾਡੀਆਂ ਅੱਖਾਂ ਸਾਹਮਣੇ ਤੁਸੀਂ ਜ਼ੁਲਮ ਵਿਰੁੱਧ ਬੋਲਣਾ, ਗਵਾਹੀ ਭਰਨੀ ਹੈ, ਹਾ ਦਾ ਨਾਰਾ ਮਾਰਨਾ ਹੈ। ਔਰੰਗਜ਼ੇਬ ਦਾ ਰਾਜ ਸੀ, ਮੁਸਲਮਾਨਾਂ ਦਾ ਰਾਜ ਸੀ, ਮਲੇਰਕੋਟਲੇ ਵਾਲੇ ਨੇ ਹਾ ਦਾ ਨਾਰਾ ਮਾਰਤਾ ਸੀ ਬੇਸ਼ੱਕ ਜਿਹਨੂੰ ਬਹੁਤ ਕੁਛ, ਤੇ 92 ਚੋਂ ਸਾਲ ਇੱਕ ਵੀ ਨਹੀਂ ਨਿਕਲਦਾ ਯਾਰ ਹਾ ਦਾ ਨਾਰਾ ਮਾਰਨ ਵਾਲਾ। 92 ਮੁਸਲਮਾਨਾਂ ਦੇ ਰਾਜ ਚ, ਮੁਸਲਮਾਨ ਰਾਜ ਔਰੰਗਜ਼ੇਬ ਦਾ, ਉਦੋਂ ਹਾ ਦਾ ਨਾਰਾ ਮਾਰਤਾ ਇੱਕ ਵਜ਼ੀਰ ਨੇ ਮਲੇਰਕੋਟਲੇ ਵਾਲੇ ਨੇ। ਤੇ ਹੁਣ ਯਾਰ ਕੋਈ ਚੇਅਰਮੈਨ, ਕੋਈ ਬੰਦਾ ਯਾਰ, ਕੋਈ ਇੱਕ ਤਾਂ ਹੱਕ ਸੱਚ ਦੀ ਆਵਾਜ਼ ਵੀ ਤਾਂ ਦਰਦ ਸਰੇ।
ਉਹਨੂੰ ਇੱਕ ਗੱਲ ਆ, ਇਹ ਜੇ ਗੱਲ ਆਪਣੀ ਸੁਣਦੇ ਹੋਣਗੇ, ਉਹ ਐਂ ਦੇਖ ਲਓ ਵੀ ਗਦਾਰਾਂ ਨੂੰ ਲਾਹਨਤਾਂ ਪੈਂਦੀਆਂ ਨੇ ਸਾਰੀ ਉਮਰ, ਤੇ ਹਾਂ ਦਾ ਨਾਰਾ ਮਾਰਨ ਵਾਲੇ ਨੂੰ ਅੱਜ ਵੀ ਯਾਰ ਵਧੀਆ ਕਹਿਣਾ, ਆਪਾਂ ਯਾਦ ਕੀਤਾ ਨਾ ਹਾਂ ਦਾ ਨਾਰਾ ਮਾਰਨ ਵਾਲਾ ਬੰਦਾ।
ਹਾਂ ਹਾਂ ਹਾਂ
ਜੇ 92 ਚੋਂ ਕੋਈ ਹਾਂ ਦਾ ਨਾਰਾ ਮਾਰੂਗਾ ਤਾਂ ਦੁਨੀਆ ਯਾਦ ਕਰੂਗੀ ਐਂਡ ਤੱਕ।
ਹਾਂ, ਵੀ ਉਹ ਬੰਦੇ ਨੇ 92 ਚ ਇੱਕ ਮਾਰਦੇ, ਇੱਕ ਹਾਂ ਦਾ ਨਾਰਾ ਮਾਰਦੇ ਕਿਸੇ ਦੀ, ਜਾਂ ਕਿਸੇ ਨੇ ਸ਼ੇਰਨੀ ਮਾਰ ਦੁੱਧ ਚੁੰਗਿਆ ਹੁੰਦਾ ਜੋ ਮੌਜੂਦਾ ਸੱਤਾ ਧਿਰ ਹੈ।
ਹਾਂ।
ਤੇ ਇੱਕ ਗੱਲ ਹੋਰ ਯਾਦ ਰੱਖਿਓ, ਸੱਤਾ ਧਿਰ ਹਮੇਸ਼ਾ ਜ਼ਾਲਮ ਤੇ ਹਾਕਮ ਹੁੰਦੀ ਹੈ ਸ਼ੁਰੂ ਤੋਂ।
ਹੂੰ ਹੂੰ
ਦੇਖ, ਔਰੰਗਜ਼ੇਬ ਦੀ ਸੱਤਾ ਧਿਰ ਸੀ, ਆਪਣੇ ਗੁਰੂਆਂ ਤੇ ਕਰਿਆ। ਪੰਜਵੇਂ ਪਾਤਸ਼ਾਹ ਵੇਲੇ ਅਕਬਰ ਸੀ ਕਿ ਜਹਾਂਗੀਰ ਸੀ, ਉਹਨੇ ਕਰਿਆ।
ਹੂੰ ਹੂੰ
ਜਦੋਂ ਜਦੋਂ ਸੱਤਾ ਧਿਰ ਅੰਗਰੇਜ਼ ਆਏ ਉਹਨਾਂ ਨੇ ਕਰਿਆ, ਫਿਰ ਕਾਂਗਰਸ ਆਈ ਉਹਨਾਂ ਨੇ ਕਰਿਆ, ਅਕਾਲੀਆਂ ਆਏ ਉਹਨਾਂ ਨੇ ਕਰਿਆ, ਹਨਾ।
ਹੂੰ ਹੂੰ।
ਇਹ ਤਾਂ ਸਾਰੀ ਹੱਦ ਹੀ ਮੁਕਾ ਗਿਆ। ਅਕਾਲੀ ਕਾਂਗਰਸੀ ਫਿਰ ਵੀ ਯਾਰ ਮਾੜੇ ਬੰਦੇ ਨੂੰ ਤੰਗ ਕਰਦੇ ਸੀ।
ਬਿਲਕੁਲ। ਉਹਨਾਂ ਨੇ ਕਦੇ ਵੀਡੀਓ ਕਾਲ ਲਾ ਕੇ ਨਹੀਂ ਪੁੱਛਿਆ ਸੀ ਵੀ ਇਹਦੇ ਤੇ ਤਸ਼ੱਦਦ ਹੋ ਰਿਹਾ ਜਾਂ ਨਹੀਂ।
ਨਹੀਂ ਨਹੀਂ ਨਹੀਂ, ਉਹ ਬੋਲਣ ਵਾਲੇ ਨੂੰ ਵੀ ਕੁੱਟਦੇ ਸੀਗੇ, ਜਿਹੜਾ ਉਹਨਾਂ ਦੇ ਵਿਅੰਗ।
ਹਾਂ ਹਾਂ ਹਾਂ, ਇਹੀ ਗੱਲ ਹੈ ਵੀ ਇਹੀ ਗੱਲ ਹੈ।
ਇਹ ਕੀ ਕੁਛ ਕਰਦਾ ਹੁੰਦਾ ਆਪ ਸਿਮਰੋ ਸਿਮਰੋ ਅਗਲੇ ਦੀ ਕੀ ਭੈਣ ਨੂੰ ਐ ਕੀ ਕੁਛ ਕਰਦਾ।
ਕਿੱਕਲੀਆਂ ਪਾਉਣ ਵਾਲੇ ਤੇ ਕਦੇ ਕੇਸ ਨਹੀਂ ਹੋਇਆ, ਕੈਪਟਨ ਨੂੰ ਆਸਕ ਕਹਿਣ ਵਾਲੇ ਤੇ ਕਦੇ ਕੇਸ ਨਹੀਂ ਹੋਇਆ, ਸੁਖਬੀਰ ਬਾਦਲ ਨੂੰ ਮੰਦਬੁੱਧੀ ਬੱਚਾ ਕਹਿਣ ਵਾਲੇ ਤੇ ਕਦੇ ਕੇਸ ਨਹੀਂ ਹੋਇਆ, ਮਜੀਠੀਏ ਨੂੰ ਚਿੱਟੇ ਦਾ ਤਸਕਰ ਕਹਿਣ ਵਾਲੇ ਤੇ ਕੇਸ ਨਹੀਂ ਹੋਇਆ। ਤੇ ਆਪ ਇਹ ਗੱਲਾਂ ਉਦੋਂ ਕਹਿੰਦਾ ਸੀ ਸਾਰੀਆਂ, ਕਹਿੰਦਾ ਕੌਣ ਸੀ ਇਹ? bhagwant maan। ਇਹ ਅੱਜ ਸੋਚੇ ਕਿ ਜਦੋਂ ਮੇਰੇ ਤੇ ਕੋਈ ਕੇਸ ਨਹੀਂ ਹੋਇਆ, ਜਦੋਂ ਇਹਦੀ ਆਲੋਚਨਾ ਹੁੰਦੀ ਹੈ ਤੇ ਉਦੋਂ ਇਹ ਕੇਸ ਕਿਉਂ ਪਾਉਂਦਾ? ਇਹਦਾ ਮਤਲਬ ਵੀ ਫਿਰ ਕਮਜ਼ੋਰ ਹੈ ਨਾ ਅੰਦਰੋਂ, ਝੱਲ ਨਹੀਂ ਸਕਦਾ ਆਪਦੀ ਆਲੋਚਨਾ।
ਹਾਂ, ਆਲੋਚਨਾ ਤਾਂ ਯਾਰ ਮੇਰੀ ਗੱਲ ਸੁਣ, ਆਲੋਚਨਾ ਤਾਂ ਲੋਕ ਕਰਦੇ ਹੀ ਹੁੰਦੇ ਨੇ, ਇਹ ਨਹੀਂ ਕਰਦਾ ਸੀ ਆਲੋਚਨਾ, ਆਪ ਕੀ ਕੁਛ ਕਰਦਾ ਹੁੰਦਾ ਸੀ ਇਹ।
ਹਾਂ, ਬਿਲਕੁਲ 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 ਬਾਈ।
ਜੇ ਹੁਣ ਇਹਦੀ ਕਰਦੇ ਨੇ ਲੋਕ, ਇਹਨੂੰ ਬੋਲਦੇ ਨੇ, ਹੁਣ 5-6 ਤਾਂ ਬੰਦੇ ਨੇ ਸਾਰੇ ਯਾਰ,
ਹੂੰ
ਉਹਨਾਂ ਨੂੰ ਦੇਖ ਮੇਰੇ ਤੇ ਜ਼ੋਰ ਲਾ ਲਿਆ ਇਹਨਾਂ ਨੇ, ਦਬਾਉਣ ਦਾ, ਡਰਾਉਣ ਦਾ, ਪਰਚੇ ਪਾਉਣ ਦਾ, ਪਰਿਵਾਰ ਨੂੰ ਡਰਾਉਣ ਦਾ, ਗੋਲੀ ਮਰਵਾਉਣ ਦਾ, ਹਮਲੇ ਕਰਵਾਉਣ ਦਾ, ਖਰੀਦਣ ਦਾ, ਹਨਾ।
ਹੂੰ ਹੂੰ ਹੂੰ
ਆਪਾਂ ਇਹਨਾਂ ਦੇ ਕਿਸੇ ਉਹ ਚ ਨਹੀਂ ਆਏ, ਇਹਨਾਂ ਤੋਂ ਦਬੇ ਨਹੀਂ, ਠੀਕ ਹੈ ਨਾ।
ਹੂੰ।
ਭਾਨਾ ਪਹਿਲਾਂ ਅੰਦਰ ਵਗ ਗਿਆ, ਭਾਨੇ ਤੇ ਸਾਰਾ ਪ੍ਰੈਸ਼ਰ ਪਾ ਲਿਆ, ਭਾਨਾ ਨਹੀਂ ਦਬਿਆ, ਭਾਨਾ ਦਬਦਾ ਹੁਣ ਵੀ ਨਹੀਂ।
ਬਿਲਕੁਲ, ਹੁਣ ਵੀ ਨਹੀਂ ਦਬਦਾ।
ਮੈਂ ਤੇਰੇ ਚੈਨਲ ਤੇ ਐਲਾਨ ਕਰਦਾ, ਨਾ ਤਾਂ ਭਾਨਾ ਦਬੇ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ, ਦਾਸ ਹਾਂ ਗੁਰੂ ਗੋਬਿੰਦ ਸਿੰਘ ਦਾ, ਬਾਬਾ ਦੀਪ ਸਿੰਘ ਦਾ ਸੁਪੁੱਤਰ ਹੈਗਾ।
ਹੂੰ ਹੂੰ ਹੂੰ
ਮੈਂ ਤਾਂ ਮੇਰਾ ਤਾਂ ਗਲ ਵੱਢ ਲੈਣ, ਮੈਂ ਕਹਿਣਾ ਮੈਨੂੰ ਨਾਲ ਬਿਠਾਵੇ, ਮੈਂ ਜਮਾ ਵਿਰੁੱਧ ਬੋਲਣੋਂ ਨਹੀਂ ਹਟਦਾ ਯਾਰ ਜਿੰਨਾ ਚਿਰ ਮੈਂ ਮਰਦਾ ਨਹੀਂ। ਇਹਦਾ ਇਕੱਲੇ ਦੇ ਨਹੀਂ, ਕੋਈ ਹੋਰ ਸੱਤਾ ਤੇ ਹਮੇਸ਼ਾ ਅਸੀਂ ਵਿਰੋਧੀ ਧਿਰ ਅਸੀਂ ਰਹਾਂਗੇ, ਅਸੀਂ ਲੋਕ ਜੋ ਸੱਚ ਬੋਲਦੇ ਆ, ਮੈਂ ਜਾਂ ਮੇਰੇ ਜਿੰਨੇ ਵੀ ਬੰਦੇ punjab ਦੇ ਸੱਚ ਬੋਲਦੇ ਆ।
ਹੂੰ ਹੂੰ। ਹਾਂ, ਕੋਈ ਵੀ ਆ। ਹਾਂ,
ਤੇ ਜਿਹੜੇ ਕੌਲੀ ਚੱਟ ਟਾਈਪ ਦੇ, ਚਮਚੇ ਟਾਈਪ ਜਿਹੜੇ ਉਦੋਂ ਵੀ ਹੁੰਦੇ ਸੀ ਸਰਕਾਰਾਂ ਦੇ ਪਿੱਠੂ, ਜੋ ਇਤਿਹਾਸ ਲਿਖ ਦਿੰਦੇ ਗਲਤ ਮਲਤ ਨਾ, ਉਹ ਹੁਣ ਵੀ ਹੈਗੇ ਨੇ।
ਬਿਲਕੁਲ।
ਕਿਉਂ? ਉਹ ਉਹਨਾਂ ਦਾ ਖੂਨ ਹੈ।
ਹਾਂ।
ਜਿਹੜੇ ਕਹਿੰਦੇ ਨੇ ਅਸੀਂ ਕੋਲੇ ਖੜ ਕੇ ਕਟਾਤਾ ਜਾਂ ਬਹੁਤ ਚੰਗਾ ਹੋਇਆ, ਜਾਂ ਬਾਈ ਜਿਹੜਾ ਇੱਕ ਬੰਦਾ ਕੱਲ ਵੀਡੀਓ ਪਾ ਰਿਹਾ, ਮੈਨੂੰ ਨਾਂ ਨਹੀਂ ਪਤਾ, ਵੀ ਭਾਨੇ ਜ਼ੁਲਮ ਨਹੀਂ ਹੋਇਆ, ਉਹਨੂੰ ਕਹੇ ਮੇਰੇ ਨਾਲ ਫੋਨ ਕਰ, ਮੈਂ ਦੱਸਦਾ ਮੇਰੇ ਨਾਲ ਕੀ ਕੁਛ ਹੋਇਆ।
ਹੂੰ ਹੂੰ ਹੂੰ
ਆਹ ਤੇਰੇ ਚੈਨਲ ਦੱਸਦਾ ਮੇਰੇ ਨਾਲ ਇੰਨਾ ਕੁਛ ਹੋਇਆ, ਮੇਰੇ ਪਿੱਛੇ 5 ਮਿੰਟਾਂ 'ਚ ਬੰਦੇ ਪਹੁੰਚ ਗਏ ਸੀ, ਧਰਨਾ ਲਾਤਾ ਸੀ।
ਹਾਂ ਹੂੰ
ਤੇ ਇੱਕ ਭਾਨੇ ਦੇ ਪਰਿਵਾਰ ਨੂੰ ਬੇਨਤੀ ਕਰਕੇ ਆਇਆ ਕੱਲ, ਅੱਜ ਫੇਰ ਕਰਦਾ, ਤੁਸੀਂ ਨਾਲ ਰਹਿਣੋ, ਟੀਮ ਹੋ ਤੁਸੀਂ, ਲੱਖਾ ਬਾਈ ਨੂੰ ਕਹਿਤਾ ਵੀ ਜ਼ਮਾਨਤ ਨਾ ਕਰਵਾਓ ਯਾਰ,
ਹੂੰ।
ਜੇ ਆਪਾਂ ਜ਼ਮਾਨਤ ਕਰਾ ਲਈ ਫਿਰ ਤਾਂ ਆਪਾਂ ਐਕਸੈਪਟ ਕਰ ਲਿਆ ਵੀ ਆਪਾਂ ਉਹਨਾਂ ਦੇ ਆਪਾਂ ਕਰਿਆ ਕਾਨੂੰਨ।
ਹਾਂ
ਮੈਂ ਜ਼ਮਾਨਤ ਨਹੀਂ ਮੰਨੀ, ਮੈਂ ਤਾਂ ਜ਼ਮਾਨਤਾਂ ਕਰਾਉਂਦਾ ਨਹੀਂ।
ਹੂੰ
ਮੈਂ ਤਾਂ ਮੇਰੇ ਜੱਜ ਉਹਦੀ ਜ਼ਮਾਨਤ ਦਿੰਦੀ ਸੀ, ਮੈਂ ਜੱਜ ਨੂੰ ਸਾਰਾ ਕੁਝ ਕਹਿਤਾ, ਜੱਜ ਕਹਿੰਦੀ ਮੈਨੂੰ ਪਤਾ ਤੇ ਧੱਕਾ ਕਰਦੇ ਨੇ, ਜੱਜ ਨੇ ਮੂੰਹ ਤੇ ਲਾਹਨਤਾਂ ਪਾਈਆਂ ਨੇ।
ਹਾਂ ਹਾਂ
ਮੈਂ ਤਾਂ ਹੁਣ ਵੀ ਮੈਨੂੰ ਕਿੰਨਾ ਮਾਰ ਲੈਣ, ਚੱਡੇ ਪਾਟ ਲੈਣ। ਪਹਿਲੇ ਤੇ ਪਹਿਲਾਂ ਬਹੁਤ ਭੈੜਾ ਤਸ਼ੱਦਦ ਹੋਇਆ ਹੋਇਆ ਭਾਈ 2009 ਚ ਬਹੁਤ ਭੈੜਾ, ਸਾਰੀ ਰਾਤ ਬਠਿੰਡਾ ਸਾਰੀ ਜੇਲ੍ਹ ਗਵਾਹ ਹੈਗੀ, ਬੁੜੀਆਂ ਨੇ ਥਾਲੀਆਂ ਮਾਰ ਕੇ ਮੈਨੂੰ ਛੁਡਾਇਆ ਸੀ, ਕਾਮਰੇਡ ਸਰਜੀਤ ਫੂਲ ਗਵਾਹ ਹੈ, ਉਹਨੇ ਸਾਰਾ ਅੱਖੀ ਦੇਖਿਆ ਕਿਉਂਕਿ ਉਹ ਚੱਕੀਆਂ ਚ ਬੰਦ ਸੀ, ਕੌਰ ਸਿੰਘ ਹੁੰਦਾ ਸੀ।
ਹੂੰ ਹੂੰ ਹੂੰ
ਮੈਂ ਤਾਂ ਯਾਰ ਉਦੋਂ ਗੱਲ ਕਰ, ਉਦੋਂ ਤਾਂ ਕੋਈ ਊਈਂ ਆਮ ਗੱਲ ਸੀ, ਬਸ ਫੋਨ ਫੜਨਾ ਸੀ, ਬਸ ਫੋਨ ਦੀ ਲੜਾਈ ਸੀਗੀ ਹਨਾ, ਜੇਲ੍ਹਾਂ 'ਚ ਫੋਨ ਦੀ ਨਾ ਕੋਈ ਟੌਟ ਹੁੰਦੇ ਨੇ।
ਹੂੰ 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 ਹੂੰ
ਮੈਂ ਤਾਂ ਉਦੋਂ ਸਾਰੀ ਰਾਤ ਤਸ਼ੱਦਦ ਚੱਲ ਕੇ, ਚਲੋ ਉਦੋਂ ਨੌਜਵਾਨੀ ਸੀ, ਹੁਣ ਮੈਂ ਸਰੀਰ ਨੂੰ ਤਿਆਰ ਕਰ ਰਿਹਾ ਆਉਣ ਵਾਲੇ ਤਸ਼ੱਦਦ ਲਈ, ਚੱਡੇ ਚੁੱਡੇ ਆਪਦੇ ਗਰਮ ਕਰ ਰਿਹਾ, ਰੋਜ਼ ਐਕਸਰਸਾਈਜ਼ਾਂ ਕਰ ਰਿਹਾ। ਬਹੁਤ ਭੈੜਾ ਤਸ਼ੱਦਦ ਕਰਦੇ ਨੇ ਇਹ, ਗਲ ਵੀ ਵੱਢਦੇ ਨੇ ਯਾਰ, ਆਪਾਂ ਚੁੱਕਦੇ ਨਹੀਂ।
ਹੂੰ ਹੂੰ
ਮੈਨੂੰ ਵੀਡੀਓ ਕਾਲ ਲਾਈ, ਮੈਨੂੰ ਫੜ ਕੇ ਮੈਨੂੰ ਲਾਈ ਵੀਡੀਓ ਕਾਲ, ਮੈਂ ਕਹੂੰਗਾ ਮੈਨੂੰ ਮੇਰੇ ਤੇ ਕੁੱਟ ਪੈਂਦੀ ਦੇਖੀ ਤੇ ਮੇਰੇ ਬਣੀ ਮੂੰਹ ਹੋਵੇ ਤੇ ਕੈਮਰਾ ਹੋਵੇ ਆਉਣ।
ਹੂੰ ਹਾਂ
ਹੇ ਸੱਚੇ ਪਾਤਸ਼ਾਹ, ਮੈਂ ਇਹੀ ਦੁਆ ਕਰਦਾ, ਸਾਰੇ ਲੋਕਾਂ ਨੂੰ ਬੇਨਤੀ ਕਰਦਾ ਬਾਈ ਬਣ ਕੇ ਜਾਗੋ, ਸਾਥ ਦਿਓ, ਆਪਦੇ ਨਿੱਜੀ ਮੰਤ ਭੁਲਾ ਕੇ ਜਾਂ ਬਾਹਲੇ ਆ।
ਹੂੰ ਹੂੰ
ਹੁਣ ਮੇਰੇ ਸਿੱਖ ਵੀਰ ਨੇ ਜਾਂ ਹਨਾ, ਕਈਆਂ ਦੇ ਦਿਲਾਂ 'ਚ ਬੈਠੀ ਹੁੰਦੀ ਆ ਸਿੱਖੀ, ਸਿੱਖ ਬਹੁਤ ਸਹੀ ਚੀਜ਼ ਆ ਨਾ।
ਹੂੰ
ਹੁਣ ਤੂੰ ਵੀ ਗੁਰਸਿੱਖ ਹੈ, ਮੈਂ ਵੀ ਗੁਰਸਿੱਖ ਹਾਂ।
ਬਿਲਕੁਲ। ਹੂੰ
ਚਲੋ ਉਦੋਂ ਜਿਹੜਾ ਕੁਝ ਹੋ ਗਿਆ, ਹਵਾ ਗਿਆ ਹਨਾ, ਨਹੀਂ ਜਾਗਰੂਕ ਹੋਇਆ ਗਿਆ ਜਾਂ ਕੋਈ 100 ਹੋ ਜਾਂਦਾ, ਬਟ ਯਾਰ ਹੁਣ ਇਹ ਜ਼ੁਲਮ ਭਾਨੇ ਤੇ ਵੀ ਹੋ ਰਿਹਾ ਹਨਾ,
ਹੂੰ ਹਾਂ, ਇਹ ਅੱਜ ਭਾਨੇ ਤੇ ਹੋਇਆ।
ਕਿਉਂਕਿ ਸਿੰਘਾਂ ਬਗੈਰ ਹਾਂ, ਕਿਉਂਕਿ ਸਿੰਘਾਂ ਬਗੈਰ ਪੂਰੀ ਨਹੀਂ ਪੈਂਦੀ। ਹਾਂ, ਰਾਜ ਮੇਰਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਗੁਰੂ ਗੋਬਿੰਦ ਸਿੰਘ ਦੇ ਬਾਕ ਹੈ।
ਹਾਂ, ਇਸ ਕਰਕੇ ਚਲੋ ਅਪੀਲ ਕਰਦੇ ਆ, ਤਿਆਰੀਆਂ ਕਰਦੇ ਆ ਬਾਈ, ਪਿੰਡਾਂ 'ਚ ਜਾਣਾ ਹਨਾ ਝੋਟੇ ਤੇ ਕੱਲ ਨੂੰ ਬਾਈ ਵੱਧ ਤੋਂ ਵੱਧ ਝੋਟਾ ਬਾਈ ਵੀ।
ਮੈਂ ਕਿ ਜਗਾਲਿਆ ਗੱਡੀ ਤੇ ਬੋਲਾਂਗੇ, ਸਾਡੇ ਏਰੀਆ 'ਚ ਬੋਲਤਾ ਸਾਰੇ ਕਿਤੇ।
ਹਾਂ
ਮੈਂ ਕੱਲ ਜੈਤੋਂ ਬੋਲ ਕੇ ਆਇਆ, ਰਾਜ ਸਾਰੇ ਕਿਤੇ ਬੋਲ ਕੇ ਆਇਆ ਆਉਂਦਾ ਆਉਂਦਾ। ਮੈਨੂੰ ਫੋਨ ਆਏ ਨੇ ਰਾਜਪੁਰੋਂ, ਜੀਰਕਪੁਰੋਂ, ਬਾਰਡਰ ਤੋਂ, ਰਾਜਸਥਾਨ ਚੋਂ, ਬਹੁਤ ਦੁਨੀਆ ਆਊਗੀ ਪਿੰਡਾਂ ਚੋਂ।
ਬਿਲਕੁਲ ਬਿਲਕੁਲ। ਹੂੰ ਹੂੰ
ਸ਼ਹਿਰਾਂ ਦੇ ਲੋਕ ਘੱਟ ਆਉਣਗੇ, ਸ਼ਹਿਰਾਂ ਵਾਲਾ ਤੁਸੀਂ ਵੀ ਜਾਗ ਲਓ, ਤੁਹਾਡੇ ਜਵਾਕ ਵੱਧ ਨਸ਼ਾ ਕਰਦੇ ਨੇ। ਤੇ ਇੱਕ ਮਿੰਟ ਰਾਜ, ਇੱਕ ਥੋੜੀ ਜਿਹੀ ਬੇਨਤੀ ਹੈ।
ਹਾਂ ਹਾਂ
ਸੂਰਾ ਸੋਈ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੂ ਖੇਤ, ਖੇਤ ਜੋ ਛੱਡ ਸੂਰਮ, ਖੇਤ ਜੋ ਮੰਡੇ ਸੂਰਮਾ, ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ, ਸੂਰਾ ਸੋਈ ਸੂਰਾ ਸੋਈ।
ਹੂੰ ਹੂੰ
ਹੁਣ ਖੇਤ ਜੂਝਣ ਦਾ ਟਾਈਮ ਹੈ, ਆਪਾਂ ਉਹ ਵੀਰ ਨੂੰ ਹੌਸਲਾ ਦਈਏ।
ਹੂੰ ਹੂੰ
ਮੰਨੂ ਮੀਰ ਮੰਨੂ ਨੇ, ਜ਼ਕਰੀਆ ਖਾਨ ਨੇ, ਫਰਕਸ਼ੀਆ ਨੇ ਆਪਣੇ ਸਿਰਾਂ ਦੇ ਮੁੱਲ ਪਾਤੇ ਸੀ।
ਹਾਂ,
ਉਦੋਂ ਸਿੱਖਾਂ ਨੇ ਪਤਾ ਕੀ ਕਹਾਵਤ ਬਣਾਈ ਸੀ? ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਸਬਾਏ ਹੋਏ।
ਅਸੀਂ ਦੂਮ ਸਵਾਏ ਹੋਏ।
ਇੱਕ ਨੂੰ ਮਾਰ ਲੂ, ਦੋ ਨੂੰ ਮਾਰ ਲੂ, ਇੱਕ ਝੋਟੇ ਨੂੰ ਮਾਰ ਲੂ, ਇੱਕ ਭਾਨੇ ਨੂੰ ਕੁੱਟ ਲੂ, ਇੱਕ ਦੀਪ ਬਾਈ ਮੇਰਾ ਜੋਧਾ ਮੇਰਾ ਹੀ, ਮੈਂ ਦੀਪ ਬਾਈ ਦਾ ਹੋਇਆ ਯਾਰ ਜਗਾਇਆ ਹੋਇਆ।
ਹੂੰ
ਤੇ ਸਿੱਧੀ ਜਿਹੀ ਗੱਲ ਦੱਸਾਂ, ਊਂ ਤਾਂ ਸੰਤਾਂ ਦਾ ਫੈਨ ਆ ਮੈਂ, ਇਤਿਹਾਸ ਸਿੱਖ ਕੌਮ ਸਾਰੀ ਮੇਰੇ ਬਚਪਨ ਤੋਂ ਆਪਣੇ ਘਰੇ ਗ੍ਰੰਥ ਸਾਹਿਬ ਹੈ, ਮੇਰੀ ਮਾਂ ਸਾਰੀ ਉਮਰ ਪੜ੍ਹ ਪੜ੍ਹ ਪਾਠ ਕਰਦੀ ਹੈ ਗ੍ਰੰਥ ਸਾਹਿਬ ਦਾ ਰੋਜ਼ ਦੋ ਪਾਠ ਸੁਖਮਨੀ।
ਹੂੰ ਬਿਲਕੁਲ। ਹੂੰ ਹੂੰ ਅਸਲ ਜੇ ਹਾਂ, ਜਿਹੜੇ ਦੀਪ ਬਾਈ ਜਗਾ ਗਿਆ ਉਹ ਬੁਝਣੇ ਨਹੀਂ।
ਅਸੀਂ ਦੀ ਬਾਈ ਦੇ ਲਾਏ ਹੋਏ ਦੀਵੇ ਆ ਤੇ ਅਸੀਂ ਹਜ਼ਾਰ ਹਜ਼ਾਰ ਜਗਾ ਕੇ ਜਾਣਾ ਅੱਗੇ, ਜਿੱਦੇ ਮਰਾਂਗੇ ਬਾਈ ਕੋਲੇ ਜਾਏ ਕਹਾਂਗੇ ਬਾਈ ਹਜ਼ਾਰ ਜਗਾ ਕੇ ਆਏ ਆ।
ਹਾਂ ਹਾਂ, ਉਹ ਨਹੀਂ ਬੁਝਦੇ। ਹਾਂ ਹਾਂ, ਜਗਾ ਕੇ ਆਏਂਗੇ।
ਤੇ ਅੰਮ੍ਰਿਤਪਾਲ ਦੀ ਵੀ ਗੱਲ ਕਰਦੇ ਆ, ਉਹਦੀ ਨਾਲ ਮਾਤਾ ਨਾਲ ਮੇਰੀ ਟੀਮ ਹੁੰਦੀ ਆ ਸਾਰੀ, ਮੈਂ ਵੀ ਜਾਂਦਾ ਹਨਾ।
ਹੂੰ।
ਬਾਹਲੇ ਲੋਕ ਕਹਿੰਦੇ ਨੇ ਅੰਮ੍ਰਿਤਪਾਲ ਵੇਲੇ, ਅਸੀਂ ਤਾਂ ਅੰਮ੍ਰਿਤਪਾਲ ਵੇਲੇ ਵੀ ਬੋਲੇ ਸੀ, ਪੂਰਾ ਜੱਜ ਕੇ ਬੋਲਾਂਗੇ, ਅੰਮ੍ਰਿਤਪਾਲ ਦੀ ਵੀ ਗੱਲ ਕਰਾਂਗੇ, ਹੁਣ ਵੀ ਕਰਾਂਗੇ, ਕਰਦੇ ਰਹਾਂਗੇ ਮਰਦੇ ਦਮ ਤੱਕ।
ਹਾਂ। ਜਦੋਂ ਤੱਕ ਕੋਈ ਕੁਝ ਗਲਤ ਨਹੀਂ ਕਰਦਾ ਬਾਈ, ਜਦੋਂ ਤੱਕ ਕੋਈ ਬੰਦਾ ਕੁਝ ਗਲਤ ਨਹੀਂ ਕਰਦਾ, ਉਹਦੇ ਹੱਕ 'ਚ ਆਪਾਂ ਖੜਾਂਗੇ।
ਜਦੋਂ ਕੋਈ ਜ਼ੁਲਮ ਕਰੂਗੀ ਸਟੇਟ ਹੈ। ਅੱਛਾ ਰਾਜ, ਸੱਚ ਮੈਨੂੰ ਇੱਕ ਗੱਲ ਦੱਸ ਯਾਰ, ਮੇਰਾ ਦਿਮਾਗ ਡੰਗਰ ਆ, ਮੈਂ ਚਲੋ ਮੈਂ ਪੜ੍ਹਿਆ ਲਿਖਿਆ ਤਾਂ ਬਹੁਤ, ਹੁਣ ਜੋ ਡੰਗਰ ਝੋਟੇ ਹੀ ਕਹਿ ਦਿੰਦੇ ਨੇ, ਪਲੱਸ 2 ਨਾਨ ਮੈਡੀਕਲ ਕਰੀ ਆ ਮੈਂ, ਚੰਗੇ ਨੰਬਰਾਂ ਨਾਲ ਪਾਸ, ਮੈਂ ਇੰਗਲਿਸ਼ 'ਚ ਵੀ ਕਰ ਸਕਦਾ, ਆਪਾਂ ਇੰਗਲਿਸ਼ 'ਚ ਕਰ ਲੈਂਦੇ ਜੇ ਕਰਨੀ ਸਾਰੀ ਗੱਲ, ਐਡੀ ਕੋਈ ਗੱਲ ਨਹੀਂ, ਪਰ ਯਾਰ ਮੈਂ ਤਾਂ ਦੇਸੀ ਬਣ ਕੇ ਰਹਿਣਾ ਚਾਹੁੰਦਾ।
ਫਿਰ ਮੈਨੂੰ ਨਹੀਂ ਆਉਂਦੀ ਇੰਗਲਿਸ਼।
ਹਾਂ, ਤੈਨੂੰ ਬਾਹਲੇ ਲੋਕ ਕਹਿੰਦੇ ਨੇ ਇਹ ਅਨਪੜ੍ਹ ਨੇ, ਇਹ ਵਿਹਲਾ, ਮੈਂ ਕੋਈ ਵਿਹਲਾ ਨਹੀਂ, ਮੈਂ ਕੋਚ ਸੀ ਡਿਸਟ੍ਰਿਕਟ ਦਾ ਮੇਰੇ ਪ੍ਰੋ।
ਕੋਈ ਨਹੀਂ ਬਾਈ, ਅਨਪੜ੍ਹ ਹੀ ਠੀਕ ਆ ਯਾਰ, ਬੋਲਦੇ ਤਾਂ ਹੈਗੇ ਆ, ਸਰਕਾਰਾਂ ਨਾਲ ਮੱਥੇ ਦਾ ਲਾਉਂਦੇ ਆ।
ਹਾਂ, ਨਹੀਂ ਨਹੀਂ, ਮੈਂ ਗੱਲ ਦੱਸਣਾ ਚਾਹੁੰਦਾ, ਮੈਂ ਤਾਂ ਕ੍ਰਿਕਟ ਚੋਂ ਵਿਹਲ ਨਹੀਂ ਮਿਲਦੀ ਸੀ, ਸਾਰਾ ਦਿਨ ਬੱਚੇ ਖੜਾਉਂਦਾ ਸੀ, ਟੂਰਨਾਮੈਂਟ ਖੇਡਦਾ ਸੀ, 2000 2500 ਹੱਥ ਦਾ ਪਾਉਂਦਾ ਸੀਗਾ ਹਨਾ।
ਅਨਪੜ੍ਹ ਹੀ ਠੀਕ ਆ ਬਾਈ। ਹਾਂ, ਅਨਪੜ੍ਹ ਹੀ ਠੀਕ। ਹੂੰ ਹੂੰ ਹੂੰ
ਮੈਸਾਂ, ਗਾਈਆਂ, ਮੱਝਾਂ, ਦੋ ਮੇਰੇ ਬੱਚੇ ਸੀ, ਮੇਰੇ ਕੋਲ ਅਕੈਡਮੀ ਸੀ, ਮੇਰੀਆਂ ਪੁਰਾਣੀਆਂ ਵੀਡੀਓ ਦੇਖ ਲਿਓ, ਬਾਕਸਿੰਗ ਵਾਲੇ ਬੱਚੇ ਵੀ ਮੈਂ ਫ੍ਰੀ 'ਚ ਖੜਾਉਂਦਾ ਸੀ, ਸਾਰੇ ਗਰੀਬ ਘਰਾਂ ਦੇ, ਕਿਉਂ ਬਾਕਸਿੰਗ ਗਰੀਬ ਘਰਾਂ ਕਰਦੇ ਆ।
ਹੂੰ ਹੂੰ ਹੂੰ।
ਮੈਂ ਕ੍ਰਿਕਟ 'ਚ ਇਹੋ ਜਿਹੇ ਬੱਚੇ ਖੜਾਏ ਹੋਏ ਨੇ ਜਮਾਂ ਗਰੀਬ ਘਰਾਂ ਦੇ ਨੇ, ਅੱਜ ਸੈਟਲ ਨੇ। ਚਲੋ ਇਹ ਤਾਂ ਪ੍ਰਮਾਤਮਾ ਨੂੰ ਛੱਡ ਖੜਾ ਵੀ ਵਿਹਲੇ ਨਹੀਂ ਸੀ ਤਾਂ ਸਾਡੇ ਚਣਗ ਲੱਗ ਗਈ, ਸਾਨੂੰ ਪਰਮਾਤਮਾ ਨੇ ਦੇਤਾ, ਲੋਕਾਂ ਨੇ ਚੱਕ ਲਿਆ, ਹੁਣ ਅਸੀਂ ਇਸੇ ਰਾਹ ਪੂਰੇ ਲੱਗਾਂਗੇ, ਨਸ਼ੇ ਵਾਲੇ ਰਾਹ।
ਹਾਂ ਬਿਲਕੁਲ। ਹੂੰ ਹੂੰ।
ਹੋਰ ਮੇਰਾ ਕੋਈ ਮੰਤਵ ਨਹੀਂ, ਆਪਾਂ ਕਲੀਅਰ ਕਰਿਆ ਹੋਇਆ ਨਸ਼ੇ ਤੋਂ ਬਗੈਰ।
ਹਾਂ ਹਾਂ। ਠੀਕ ਹੈ, ਠੀਕ ਹੈ ਗੱਲ।
ਬਟ ਯਾਰ ਜ਼ੁਲਮ ਵਿਰੁੱਧ ਬੋਲਣਾ, ਮੈਂ ਹੁਣ ਇੱਕ ਗੱਲ ਤੈਨੂੰ ਐ ਪੁੱਛਣਾ ਚਾਹੁੰਦਾ ਵੀ ਮੇਰੇ ਦਿਮਾਗ 'ਚ ਆਉਂਦੀ ਹੈ, ਤੂੰ ਇਹ ਆਪਦੇ ਚੈਨਲ ਨਾਲ ਰੀਲ ਕੱਟ ਕੇ ਬੁੱਧੀਜੀਵੀ ਨੂੰ ਸਵਾਲ ਕਰੀ, ਕਿਉਂ ਬੁੱਧੀਜੀਵੀ ਹੁੰਦੇ ਨੇ ਜਿਹੜੇ ਉਹ ਸਿਆਣੇ ਹੁੰਦੇ ਨੇ ਬਹੁਤ ਜ਼ਿਆਦੇ, ਉਹਨਾਂ ਨੂੰ ਵੱਧ ਪਤਾ ਹੁੰਦਾ, ਆਪਾਂ ਉੱਥੋਂ ਤੱਕ ਰੀਚ ਨਹੀਂ ਕਿ ਉਹ ਸਿਆਣੇ ਬਜ਼ੁਰਗ ਨੇ, ਜਿਵੇਂ ਬਾਪੂ ਕਰਮ ਸਿੰਘ ਬੋਲਦਾ ਇੱਕ ਹਨਾ, ਕਈ ਹੋਰ ਬੋਲਦੇ ਨੇ।
ਹਾਂ। ਹੂੰ। ਬਿਲਕੁਲ ਬਿਲਕੁਲ। ਹਾਂ ਹਾਂ ਬਿਲਕੁਲ। ਤੂੰ ਸਵਾਲ ਕਰਦੇ, ਸਵਾਲ ਕਰਦੇ ਕਮੈਂਟਾਂ ਦੇ ਵਿੱਚ ਜਵਾਬ ਬੁੱਧੀਜੀਵੀ ਦੇਖਦੇ ਹੋਣੇ ਜਾਂ ਮੈਂ ਹੀ ਪੁੱਛ ਲੂੰਗਾ, ਉਹ ਦੇਣਗੇ ਕਮੈਂਟਾਂ ਦੇ ਵਿੱਚ।
ਹਾਂ, ਜਾਂ ਤੂੰ ਰੀਲ ਪਾ ਦੀ ਸਪੈਸ਼ਲ ਕੱਟ ਕੇ ਵੀ ਬੁੱਧੀਜੀਵੀਆਂ ਲਈ ਕੁਐਸਚਨ ਮਾਰਕ ਹੈ ਵੀ ਯਾਰ ਭਗਵੰਤ ਨੂੰ ਪਤਾ ਹੈ ਵੀ punjab ਦਾ ਬੱਚਾ ਬੱਚਾ ਮੇਰੇ ਮੇਰੀ ਲਾਹਨਤਾਂ ਪਾ ਰਿਹਾ, punjab ਦਾ ਬੱਚਾ ਬੱਚਾ ਉਹਨੂੰ ਅੱਜ ਲਾਹਨਤਾਂ ਪਾ ਰਿਹਾ।
ਹਾਂ ਹਾਂ। ਹੂੰ ਹੂੰ ਹੂੰ।
ਕੋਈ ਪਰਚਾ ਵੀ ਇਹੋ ਜਿਹਾ ਹੋਵੇ ਜਿਹੜੇ ਲੋਕ ਮੰਨ ਲੈਣ, ਝੂਠੇ ਪਰਚੇ ਨੇ ਜਮਾ, 0 ਨੰਬਰ ਦੇ ਪਰਚੇ ਨੇ, ਕੋਈ ਹੱਕ ਸੱਚ ਦੀ ਗੱਲ ਹੀ ਨਹੀਂ ਹੈਗੀ ਵੀ ਸਕਾਰਪੀਓ ਤੇ ਚੈਨੀ ਪੱਟਣ ਜਾਊਗਾ ਅਗਲਾ, ਠੀਕ ਹੈ।
ਹਾਂ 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 ਹੂੰ। ਹਾਂ ਬਿਲਕੁਲ। ਹਾਂ, ਹਾਸੋਹੀਣੀਆਂ ਗੱਲਾਂ ਨੇ, ਹਾਸੋਹੀਣੀਆਂ ਗੱਲਾਂ।
ਮੇਰੇ ਤੇ ਭਾਈ ਸੀ ਜਿਵੇਂ ਸੇਮ ਥਿੰਗ ਹੈ ਵੀ ਮੈਂ 200 ਕੱਢੂੰਗਾ, ਵੀ 200 ਕੱਢੂੰਗਾ, 10 ਬੰਦੇ ਮੇਰੇ ਨਾਲ ਨੇ ਹਨਾ।
ਹਾਂ ਬਿਲਕੁਲ।
ਨਸ਼ੇ ਵਾਲੀ ਦੁਕਾਨ ਤੋਂ 50,000 ਦੇ ਗੱਲ ਜੋ ਮੈਂ 200 ਹੀ ਕੱਢੂੰ ਜਾਂ 400 ਹੀ ਕੱਢੂੰ, ਉਹੀ ਸੇਮ ਚੀਜ਼ ਵੀ ਯਾਰ ਉਹਦਾ 92 ਬੰਦੇ ਨੇ, ਉਹਨਾਂ ਦਾ ਕਿੱਡਾ ਥਿੱਕ ਕਿੱਡਾ ਕਿੱਡਾ IT cell ਹੈ, ਉਹਨੂੰ ਪਤਾ ਵੀ ਯਾਰ ਕੀ ਪੁਲਿਸ ਉਹ ਤੋਂ ਬਾਹਰ ਹੋ ਗਈ ਜਾਂ ਕੋਈ ਹੋਰ punjab ਨੂੰ ਆਪਰੇਟ ਕਰ ਰਿਹਾ ਹੈ।
ਹੂੰ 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 ਹੂੰ। ਹਾਂ
ਇਹ ਵੀ ਗੱਲ ਸੋਚਣ ਵਾਲੀ ਹੈ ਹਨਾ ਵੀ ਉਹਨਾਂ ਇਹਨਾਂ ਦਾ ਕੋਈ ਜ਼ੋਰ ਹੀ ਨਹੀਂ ਹੈਗਾ, ਇਹਨਾਂ ਨੂੰ ਕੋਈ ਪੁੱਛਣ ਨਹੀਂ ਹੈਗਾ।
ਹਾਂ ਬਿਲਕੁਲ।
ਜਾਂ ਤਾਂ ਫਿਰ ਇਹ ਐਂ ਕਹਦੇ ਵੀ ਮੇਰੇ ਤਾਂ ਹੱਥੋਂ ਬਾਹਰ ਆ ਪੰਜਾਬੀ, ਮੈਂ ਤਾਂ ਤੁਹਾਡੇ ਨਾਲ ਆ ਕੇ ਸੜਕ ਤੇ ਬਹਿ ਜੇ,
ਹਾਂ, ਕੋਈ ਦੱਸੇ ਤਾਂ ਕੁਛ, ਬੋਲੇ ਤਾਂ ਕੁਛ। ਅੱਜ ਪੂਰਾ punjab, ਅੱਜ ਹੁਣ ਅੱਜ ਪੂਰਾ punjab ਪੁੱਛ ਰਿਹਾ ਹੈ ਕਿ ਭਗਵੰਤ ਮਾਨ ਨੇ ਵੀਡੀਓ ਕਾਲ ਕੀਤੀ ਜਾਂ ਨਹੀਂ ਕੀਤੀ, ਜਵਾਬ ਤਾਂ ਦੇਵੇ ਆ ਕੇ ਸੋਸ਼ਲ ਮੀਡੀਆ ਤੇ।
ਨਾ ਦੱਸਦਾ ਨਾ ਮੇਰੇ ਬਾਰੇ ਬੋਲਦਾ ਨਾ ਹੁਣ ਬੋਲਦਾ। ਹਾਂ ਵੀ ਪਰਚੇ bhagwant maan ਹੀ ਪਰਿਵਾਰ ਹੈ, bhagwant maan ਦੀ ਪੁਲਿਸ ਆ, ਜਾਂ bhagwant maan ਕਹੇ ਭਾਈ ਮੇਰੀ ਨਹੀਂ ਹੈਗੀ ਸੈਂਟਰ ਦੀ ਹੈ,
ਹਾਂ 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 ਬਿਲਕੁਲ। ਜੋ ਆ ਦੇਖ, ਆਪਾਂ ਨੂੰ ਜਵਾਬ ਨਾ ਦੇਵੇ ਯਾਰ, ਆਪਾਂ ਆਪਦੇ ਆਪ ਨੂੰ ਕੁਛ ਨਹੀਂ ਮੰਨਦੇ, ਆਪਾਂ ਨਿਮਾਣੇ ਆ, ਠੀਕ ਆ, ਲੋਕਾਂ ਨੂੰ ਦੇਵੇ ਯਾਰ।
ਵੀ ਮੇਰੇ ਬਾਹਰ ਹੋ ਗਈ। ਹਾਂ, ਆਪਦੀ ਆਡੀਅੰਸ ਨੂੰ ਦੇਵੇ, ਆਡੀਅੰਸ ਨੂੰ ਦੇਵੇ, ਆਪਦੇ ਵੋਟਰਾਂ ਨੂੰ ਦੇਵੇ,
ਅੱਜ ਤਾਂ ਭਾਨੇ ਦੇ ਨਾਲ ਪੂਰਾ punjab ਖੜਾ ਨਾ, ਤੇਰੇ ਨਾਲ ਵੀ ਪੂਰਾ punjab ਖੜਾ ਸੀ, ਹਾਂ, ਤੇਰੇ ਨਾਲ ਵੀ punjab ਸੀ, ਅੱਜ ਭਾਨੇ ਨਾਲ ਵੀ punjab ਹੈ।
ਸਾਰਾ ਉਹਦੇ ਵੋਟਰ ਖੜੇ ਨੇ। ਮੈਂ ਵੋਟਰ ਸੀ ਖੁਦ,
ਭਾਨੇ ਨੂੰ ਜਵਾਬ ਨਾ ਦੇਵੇ, ਆਪਾਂ ਨੂੰ ਜਵਾਬ ਨਾ ਦੇਵੇ, ਜਵਾਬ ਦੇ ਲੋਕਾਂ ਨੂੰ ਜਿਹੜੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ।
ਮੈਂ ਖੁਦ ਵੋਟਰ ਸੀ, ਮੈਂ ਵੋਟਰ ਹੋਣ ਦੇ ਨਾਤੇ ਜਵਾਬ ਮੰਗ ਰਿਹਾ ਹੈਗਾ ਵੀ ਜੀ ਜਵਾਬ ਦਿਓ ਵੀ ਜੀ ਕੀ ਸੋਨੂੰ ਇਹ ਗੱਲ ਦਾ ਪਤਾ ਨਹੀਂ, ਜਾਂ ਤੁਹਾਡੇ ਹੱਥ ਤੁਹਾਡੀ ਪੁਲਿਸ ਤੁਹਾਡੇ ਹੱਥੋਂ ਬਾਹਰ ਹੋ ਗਈ, ਪੁਲਿਸ ਕਿਸੇ ਹੋਰ ਦੀ ਹੈ, ਵੀ ਪੁਲਿਸ ਮਨਮਾਨੀ ਕਰ ਰਹੀ ਹੈ ਇੰਨੀ ਵੱਡੀ ਨਾ, ਕੱਲ ਨੂੰ ਮੇਰੇ ਨਾਲ ਵੀ ਕੁਝ ਵੀ ਹੋ ਸਕਦਾ, ਤੇਰੇ ਨਾਲ ਵੀ ਕੁਝ ਵੀ ਹੋ ਸਕਦਾ।
ਹਾਂ, ਜਿਹੜੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ। ਹਾਂ ਹਾਂ
ਹੁਣ ਮੈਂ ਇੰਨੇ ਨਸ਼ੇ ਵਾਲੇ ਬਲੈਕੀ ਨੇ ਫੜ ਕੇ ਫੜਾ ਰੱਖੇ ਨੇ ਅੰਦਰ ਨੇ, ਉਹਨਾਂ ਨੂੰ ਪਤਾ ਕੀ ਟ੍ਰੇਨਿੰਗ ਦੇ ਰਹੇ ਨੇ ਵੀ ਤੁਸੀਂ ਮਾਰ ਦਿਓ ਝੋਟੇ ਨੂੰ, ਅਸੀਂ ਤੁਹਾਡੇ ਨਾਲ ਹੈ।
ਹੂੰ ਬਿਲਕੁਲ। ਹੂੰ
ਅੰਦਰ ਗੈਂਗਸਟਰਾਂ ਨੂੰ ਸੁਨੇਹੇ ਲਵਾ ਰਹੇ ਨੇ, SHO ਲੈਵਲ ਦੇ ਬੰਦੇ ਕਹਿ ਰਹੇ ਨੇ, ਮੀਟਿੰਗਾਂ ਕਰ ਰਹੇ ਨੇ, SSP DSP ਵੀ ਇੰਨੇ ਰੁਪਏ ਦੇਵਾਂਗੇ, ਆਹ ਕਰਾਂਗੇ, ਜੋ ਕਰਾਂਗੇ, ਤੁਸੀਂ ਕੋਈ ਝੋਟੇ ਦੀ ਪੁਰਾਣੀ ਵੀਡੀਓ ਲਿਆ ਦਿਓ, ਉਹ ਮੈਨੂੰ ਦੇ ਦਿਓ, ਮੈਂ ਸਾਰਾ ਕੁਝ ਦੇ ਦੂੰਗਾ।
ਹੂੰ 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 ਹੂੰ
ਹੁਣ ਮੇਰੇ ਪਰਿਵਾਰ ਤੇ ਕਦੋਂ ਵੀ ਹਮਲਾ ਹੋ ਸਕਦਾ, ਸਾਨੂੰ ਲਾਇਸੈਂਸ ਨਹੀਂ ਦਿੱਤੇ ਜਾ ਰਹੇ।
ਹੂੰ ਹੂੰ
ਐ ਮੈਂ ਡਰਦਾ ਨਹੀਂ, ਗੱਲ ਕਰ, ਮੈਂ ਚਾਹਣਾ ਜਦੋਂ ਮੈਂ ਮਰਾਂ ਅਣਖੀ ਮੌਤ ਮਰਾਂ, ਸੂਰਮੇ ਵਾਲੀ ਲੜਦਾ ਮਰਾਂ, ਐਵੇਂ ਨਾ ਕਿਤੇ ਇਕੱਲੀ ਤੁਰ ਜਾ, 5-6 ਨਾਲ ਲੈ ਕੇ ਜਾਵਾਂ ਜਿਹੜੇ ਮੈਨੂੰ ਮਾਰਨ ਆਉਣਗੇ, ਹਨਾ।
ਬਿਲਕੁਲ। ਹੂੰ ਹਾਂ ਬਿਲਕੁਲ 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 ਬਾਈ। ਚਲੋ ਹੁਣ ਰੋਜ਼ ਆਪਾਂ ਗੱਲਬਾਤ ਕਰਦੇ ਰਿਹਾ ਕਰਾਂਗੇ ਤੇ ਬਾਈ ਆਪਾਂ ਚੱਲਦੇ ਆਂ ਪਿੰਡਾਂ 'ਚ, ਨਿਕਲਦੇ ਆਂ, ਅਲੌਸਮੈਂਟਾਂ ਕਰਦੇ ਆਂ, ਤੇ ਕੱਲ ਨੂੰ ਬਾਈ ਵੱਧ ਤੋਂ ਵੱਧ ਪਹੁੰਚਿਓ।
ਹਾਂ
ਇਹ ਲੜਾਈ ਇਕੱਲੇ ਭਾਨੇ ਦੀ ਨਹੀਂ, ਇਹ ਇਨਸਾਫ ਪਸੰਦ ਲੋਕਾਂ ਦੀ ਲੜਾਈ ਹੈ। ਅੱਜ ਭਾਨੇ ਨਾਲ ਹੋਇਆ, ਪਹਿਲਾਂ ਝੋਟੇ ਨਾਲ ਹੋਇਆ, ਪਹਿਲਾਂ ਦੀਪ ਬਾਈ ਨਾਲ ਹੋਇਆ, ਮੂਸੇ ਵਾਲੇ ਨਾਲ ਹੋਇਆ, ਬਾਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨਾਲ। ਹੁਣੇ ਹੁਣੇ ਕਿੰਨੇ ਹਾਦਸੇ ਹੋ ਗਏ ਇਸੇ ਸਰਕਾਰ ਦੇ ਵਿੱਚ। ਜੇ ਇਹ ਹਾਦਸੇ ਰੋਕਣੇ ਆ ਤਾਂ ਕੱਲ ਨੂੰ ਵੱਡੇ ਇਕੱਠ 'ਚ ਆ ਜਿਓ ਤੇ ਵੱਡੇ ਕਾਫਲੇ ਲੈ ਕੇ ਆਇਓ, ਨਹੀਂ ਲੜਾਈ ਫਿਰ ਇਹ ਦੂਰ ਚਲੀ ਜਾਣੀ ਹੈ, ਫਿਰ ਬਾਅਦ ਦੇ ਵਿੱਚ ਰੋਣ ਦਾ ਕੋਈ ਫਾਇਦਾ ਨਹੀਂ ਬਾਈ।
ਇੱਕ ਮੈਂ ਯਾਰ ਹਾਂ ਬਾਅਦ ਚ ਰੋਏ ਦਾ, ਬਾਅਦ ਚ ਫੋਟੋਆਂ ਲਾ ਕੇ ਰੋਣ ਦਾ RIP ਲਿਖ ਕੇ ਕੀ ਫਾਇਦਾ।
ਹਾਂ, ਬਾਅਦ ਚ ਸ਼ਰਧਾਂਜਲੀਆਂ ਦਿੰਦੇ ਫਿਰਦੇ ਆ, ਫਿਰ ਮੋਮਬੱਤੀਆਂ ਚੱਕ ਲੈਂਦੇ ਆ।
ਹੁਣ ਮੈਂ ਇੱਕ ਨਿੱਕੀ ਜਿਹੀ ਬੇਨਤੀ ਹੋਰ ਹੈ ਕਰਦਾ ਮੈਂ, ਜੇ ਤੁਹਾਡੇ ਏਰੀਏ 'ਚ ਕਿਤੇ ਵੀ ਨਸ਼ਾ ਵਿਕਦਾ, ਸਾਨੂੰ ਮੈਨੂੰ ਰਾਜ ਖਾਲਸੇ ਨੂੰ ਬਣਾ ਕੇ ਭੇਜ ਦਿਓ।
ਹੂੰ
ਆ ਮੇਰਾ ਨਵਾਂ ਪੇਜ ਹੈ, ਕਿਉਂ ਪਿਛਲੇ ਪੇਜ ਦੀ ਜਮਾ ਘਟਾ ਦਿੱਤੀ, ਵੈਸੇ ਤਾਂ ਇਹਦੀ ਵੀ ਘਟਾ ਦੇਣਗੇ, ਪਰ ਸੱਚ ਦੀ ਆਵਾਜ਼ ਮਾਨਸਾ ਵਾਲਾ ਝੋਟਾ, ਇਹ ਫਾਲੋ ਕਰ ਲਓ ਭਾਈ, ਮੈਂ ਤੇ ਅਪਡੇਟ ਹੋਇਆ ਕਰੂ ਸਾਰਾ ਕੁਛ ਨਾ, ਕਿ ਉਹ ਪੁਰਾਣਾ ਰਾਜਮੀ ਬੰਦ ਕਰ।
ਹੂੰ ਇਹ ਕੀ ਕਰ, ਇਹ ਨਾ ਰੀਚਾਂ ਵੀ ਘਟਾਉਂਦੇ ਆ ਪੇਜ। ਮੇਰਾ ਵੀ ਪੇਜ ਜਿਹੜਾ ਪਹਿਲਾਂ ਵਾਲਾ ਸੀ ਉਹ ਬੰਦ ਕਰਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਆ 72 ਬੰਦੇ ਜੁੜੇ ਹੋਏ ਨੇ ਕੁੱਲ, ਕਿਤੇ ਹਜ਼ਾਰ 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 ਹੁੰਦਾ ਸੀ ਆਪਣੇ ਨਾਲ।
ਹਾਂ, ਰੀਚਾਂ ਘਟਾ ਦਿੰਦੇ ਆ 128 130 31 ਬੰਦੇ ਚਲੋ ਰੀਚਾਂ ਘਟਾ ਦਿੰਦੇ ਆ ਬਾਈ, ਤੇ ਲਾ ਲੈ ਵੀ ਪੇਜ ਬੰਦ ਕਰਦੇ ਆ ਜਿਹੜੇ ਵੱਧ ਪੇਜ ਚੱਲਦੇ।
ਫੇਰ ਹਾਂ
ਪਹਿਲਾਂ ਵਾਲਾ ਪੇਜ ਮੇਰਾ ਬੰਦ ਹੀ ਹੈ,
ਬਸ ਹਾਂ, ਤਾਈਓ ਉਹਦੇ ਹੋਇਆ ਨਹੀਂ, ਮੈਂ ਉਹਦੇ ਵੇਟ ਕਰੀ ਜਾਂਦਾ ਸੀ।
ਨਵਾਂ ਚਲਾਇਆ ਹੁਣ, ਨਵਾਂ ਚਲਾ ਕੇ ਆਹ ਦੇਖ ਲਓ।
ਚਲੋ ਕੋਈ ਗੱਲ ਨਹੀਂ, ਬੰਦ ਕਰੀ ਜਾਣ ਦੇ, ਕਿੰਨੇ ਕੁ ਬੰਦ ਕਰ ਲੂ, ਆਪਾਂ ਚੈਨਲਾਂ ਥਰੂ ਆਵਾਜ਼ ਭੇਜ ਦਿੰਦੇ ਆ, ਇਹਨਾਂ ਦੀ ਮਰਜ਼ੀ ਆ ਕੁਛ ਮਰਜ਼ੀ।
ਹਾਂ ਬਿਲਕੁਲ।
ਫਿਰ ਆਵਾਜ਼ ਤੋਂ ਸੱਚੀ ਆਵਾਜ਼ ਬੋਲਣ ਵਾਲੇ ਬੰਦੇ ਕਿੰਨੇ ਕੁ? ਮੈਂ ਤਾਂ ਹਰ ਇੱਕ ਪੰਜਾਬੀ ਨੂੰ ਕਹਿਣਾ ਆਪਦੇ ਆਪਦੇ ਚੈਨਲ ਤੋਂ ਪਾਇਆ ਕਰੋ ਯਾਰ, ਬੋਲੋ।
ਪਰ ਗੱਲ ਇਹ ਆ ਬਾਈ, ਇਹ ਪਾਰਟੀ ਜਦੋਂ ਉੱਠੀ ਸੀ ਨਾ, ਇਸੇ ਸੋਸ਼ਲ ਮੀਡੀਆ ਤੋਂ ਉੱਠੀ ਸੀ, ਇਸੇ ਸੋਸ਼ਲ ਮੀਡੀਆ ਨੇ ਮੁੱਖ ਮੰਤਰੀ ਬਣਾਇਆ।
ਹਾਂ ਇੱਕ ਗੱਲ ਹੋਰ ਥਾਂ, ਜਿਵੇਂ ਹੁਣ ਰਾਜ ਤੂੰ ਮੈਨੂੰ ਫੋਨ ਲਾ ਲਿਆ ਅੱਜ ਹਨਾ, ਮੈਨੂੰ ਕੋਈ ਬੰਦਾ ਫੋਨ ਕਰਦਾ, ਜਾਂ ਮੇਰਾ ਕੱਲ ਮੇਰਾ ਜੈਤੋ ਪ੍ਰੋਗਰਾਮ ਸੀ ਨਸ਼ੇ ਖਿਲਾਫ, ਉੱਥੋਂ ਦਾ ਇੰਟੈਲੀਜੈਂਸ ਜਿਹੜੇ ਬੰਦੇ ਨੇ ਪ੍ਰੋਗਰਾਮ ਰੱਖਿਆ ਉਹਦੇ ਘਰੇ ਵੀ ਤੂੰ ਕਿਉਂ ਝੋਟੇ ਨੂੰ ਬੁਲਾਉਣਾ, ਉਹ ਬੰਦਾ ਖਾੜਕੂ ਸੀਗਾ ਵੀ ਲੜਨ ਵਾਲਾ ਸੀ, ਉਹ ਕਹਿੰਦਾ ਮੈਂ ਤਾਂ ਬੁਲਾਉਂਗਾ ਭਾਈ, ਉਹ ਡਰਿਆ ਨਹੀਂ, ਉਹਨੇ ਮੈਨੂੰ ਬੁਲਾ ਲਿਆ।
ਹੂੰ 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 ਹੂੰ
ਹੁਣ ਕਈ ਥਾਂ, ਇੱਕ ਥਾਂ ਪੰਚਾਇਤ ਚੱਕ ਲਈ ਪੂਰੀ ਆ ਮੋਗੇ ਦਾਬੇ ਜਿਹੜੇ ਚ ਮੇਰਾ ਪ੍ਰੋਗਰਾਮ, ਕਈ ਥਾਂ ਕੈਂਸਲ ਕਰਵਾਤੇ ਵੀ ਬਾਈ ਜੇ ਝੋਟਾ ਬੁਲਾਉਂਗੇ ਚੱਕ ਲੈਂਦੇ ਨੇ, ਉਹ ਡਰ ਜਾਂਦੇ ਨੇ। ਜੇ ਉਹ ਕਹਿਣ ਅਸੀਂ ਤਾਂ ਬੁਲਾਵਾਂਗੇ।
ਹੂੰ
ਹੁਣ ਬਾਈ ਮੈਨੂੰ ਕੋਈ ਵੀ ਬੁਲਾ ਸਕਦਾ ਨਸ਼ੇ ਖਿਲਾਫ, ਮੈਂ ਆਉਂਗਾ, ਬਟ ਉੱਥੇ ਮੂਹਰੇ ਪੈਂਚ ਸਰਪੰਚ ਜਾਂ ਕੋਈ ਵੀ ਮੋਤਬਰ ਬੰਦੇ ਅੱਗੇ 20-25 ਹੋਣੇ ਚਾਹੀਦੇ, ਕਿਤੇ ਮੇਰੇ ਗੋਲੀ ਮਰਵਾ ਦੋ।
ਹੂੰ ਹਾਂ, ਲੜਾਈ ਤਾਂ ਲੜਨੀ ਪੈਣੀ ਨਸ਼ੇ ਖਿਲਾਫ ਬਾਈ।
99 187 57 164 ਮੇਰਾ ਨੰਬਰ ਹੈ, ਰਾਜ ਬਾਈ ਦਾ ਨੰਬਰ ਵੀ ਉੱਤੇ ਹੈ, ਮੇਰਾ ਇਹਦੇ 'ਚ ਹੈ। ਕਦੋਂ ਮਰਜ਼ੀ ਨਸ਼ੇ ਪ੍ਰਤੀ ਕਾਲ ਕਰੋ।
ਜਦੋਂ ਮਰਜ਼ੀ ਦੱਸ ਦਿਓ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਈ, ਵਾਹਿ ਖਾਲਸਾ ਵਾਹਿ ਫਤਿਹ ਜੀ।
ਹਾਂ, ਭਾਨੇ ਨੂੰ ਤਾਕਤ ਬਖਸ਼ੇ ਗੁਰੂ ਗੋਬਿੰਦ ਸਿੰਘ ਬਾਬਾ ਦੀਪ ਸਿੰਘ ਜ਼ੁਲਮ ਖਿਲਾਫ ਲੜਨ ਦੀ।
ਜੀ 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 ਜੀ।
ਇੱਕ ਵਾਰ ਲੱਖ ਦੀ ਲਾਹਨਤ, ਲੱਖ ਦੀ ਲਾਹਨਤ ਬੁੱਚੜ ਨੂੰ, ਲੱਖ ਦੀ ਲਾਹਨਤ।
ਠੀਕ ਹੈ ਬਾਈ, ਧੰਨਵਾਦ। ਠੀਕ ਹੈ।